ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਬੇਲਦਾਰਾਂ ਦੀ ਜੋ ਪੱਕੀ ਭਰਤੀ ਹੈ, ਰੈਗੂਲਰ ਭਰਤੀ ਨਿਕਲੀ ਹੈ ਤੇ ਇਸ ਵਿੱਚ ਯੋਗਤਾ ਘੱਟੋ ਘੱਟ ਅੱਠਵੀਂ ਜਮਾਤ ਹੈ। ਜਾਣਕਾਰੀ ਤੋਂ ਪਹਿਲਾਂ ਚੈਨਲ Saini cafe Barwa ਨੂੰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਬਟਨ ਔਨ ਕਰ ਲਿਓ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਕਿਉਂਕਿ ਦਿਨ ਇਸ ਦੇ ਲਈ ਬਹੁਤ ਘੱਟ ਰਹਿ ਗਏ ਹਨ। ਤੇ ਗੱਲ ਕਰਦੇ ਹਾਂ ਨਗਰ ਨਿਗਮ ਮੋਗਾ ਦੇ ਵਿੱਚ ਇਹ ਬੇਲਦਾਰਾਂ ਦੀ ਰੈਗੂਲਰ ਭਰਤੀ ਨਿਕਲੀ ਹੈ, ਜਿਸ ਦੇ ਵਿੱਚ ਕੈਂਡੀਡੇਟ ਦੀ ਉਮਰ ਇੱਕ ਇੱਕ ਦੋ ਹਜ਼ਾਰ ਤੇਈ ਨੂੰ ਘੱਟ ਤੇ ਘੱਟ ਅਠਾਰਾਂ ਸਾਲ ਤੇ ਜਨਰਲ ਕੈਟਾਗਰੀ ਦੇ ਵਿੱਚ ਏਜ ਘੱਟ ਵੱਧ ਤੋਂ ਵੱਧ ਸੈਂਤੀ ਸਾਲ ਹੋਵੇ। ਇਸ ਤੋਂ ਬਿਨਾਂ ਜੋ S C B C category ਨੇ, ਉਹਨਾਂ ਨੂੰ ਪੰਜ ਸਾਲ ਦੀ ਜੋ ਛੋਟ ਹੈ ਉਹ ਮਿਲੇਗੀ। ਤੇ ਜੋ ਰਾਜ ਅਤੇ ਕੇਂਦਰ ਸਰਕਾਰ ਦੇ ਕਰਮਚਾਰੀ ਹਨ, ਉਹਨਾਂ ਦੀ ਉੱਪਰਲੀ ਸੀਮਾ ਪੰਤਾਲੀ ਸਾਲ ਹੋਵੇਗੀ। ਤੇ ਜੋ ਐਕਸ ਸਰਵਿਸਮੈਨ ਨੇ, ਉਹਨਾਂ ਨੂੰ Punjab Recruitment of Ex Serviceman Rule ਉੱਨੀ ਸੌ ਬਿਆਸੀ ਦੇ ਅਨੁਸਾਰ ਜੋ ਉਹਨਾਂ ਦੀ ਛੋਟ ਬਣਦੀ ਹੈ ਉਹ ਉਹਨਾਂ ਨੂੰ ਮਿਲੇਗੀ। ਉਹਨਾਂ ਦੀ ਵੱਧ ਤੋਂ ਵੱਧ ਜੋ ਉਮਰ ਸੀਮਾ ਹੈ ਤਿੰਨ ਸਾਲ ਤੋਂ ਜ਼ਿਆਦਾ ਨਹੀਂ ਹੋਵੇਗੀ ਤੇ ਉਹ ਜ਼ਰੂਰੀ ਸ਼ਰਤਾਂ ਨੂੰ ਪੂਰਾ ਕਰਦਾ ਹੋਣਾ ਜ਼ਰੂਰੀ ਹੈ। ਅੰਗਹੀਣ ਜੋ ਕੈਂਡੀਡੇਟ ਨੇ, ਉਹਨਾਂ ਨੂੰ ਦਸ ਸਾਲ ਦੀ ਛੋਟ ਹੋਵੇਗੀ। ਤੇ ਜੋ ਰਿਜ਼ਰਵੇਸ਼ਨ ਹੈ ਇਸ ਦੇ ਵਿੱਚ, ਉਸ ਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਿੱਚ ਸਭ ਤੋਂ ਪਹਿਲਾਂ ਤਾਂ ਟੋਟਲ ਪੰਜਾਹ ਵੈਕੈਂਸੀਆਂ ਨੇ, ਜਿਸ ਵਿੱਚ ਦੋ ਵੈਕੈਂਸੀਆਂ ਉਹ ਪਹਿਲਾਂ ਹੀ ਭਰ ਗਈਆਂ ਹਨ ਤੇ ਬਾਕੀ ਜੋ ਅਠਤਾਲੀ ਵੈਕੈਂਸੀਆਂ ਇਹ ਬੇਲਦਾਰਾਂ ਦੀਆਂ, ਉਹਨਾਂ ਦੇ ਲਈ ਇਹ ਪ੍ਰੋਸੈਸ ਹੈ ਭਰਤੀ ਦਾ, ਉਹ ਕੀਤਾ ਜਾਣਾ ਹੈ। ਤੇ ਜੋ ਇਹ ਵੈਕੈਂਸੀਆਂ ਨੇ ਉਸ ਦੀ ਫੁੱਲ ਡਿਟੇਲ ਤੁਸੀਂ ਇੱਕ ਵਾਰੀ ਨਜ਼ਰ ਮਾਰ ਲਓ। ਕੈਟਾਗਰੀ ਦੇ ਅਕੋਰਡਿੰਗ ਜਨਰਲ ਕੈਟਾਗਰੀ ਦੇ ਵਿੱਚ ਮੇਲ ਪਰਸਨ ਟੋਟਲ ਬਾਰਾਂ ਵੈਕੈਂਸੀਆਂ ਹਨ ਤੇ ਇਸ ਤੋਂ ਬਿਨਾਂ ਫੀਮੇਲ ਕੈਂਡੀਡੇਟ ਦੇ ਲਈ ਰਿਜ਼ਰਵ ਜੋ ਪੰਜ ਪੋਸਟਾਂ ਬਣਦੀਆਂ ਹਨ ਤੇ ਜਨਰਲ ਕੈਟਾਗਰੀ ਦੀਆਂ ਇਸ ਤਰ੍ਹਾਂ ਟੋਟਲ ਸਤਾਰਾਂ ਪੋਸਟਾਂ ਹਨ। ਐਸਸੀ ਮਜ਼੍ਹਬੀ ਐਂਡ ਵਾਲਮੀਕੀ ਦੀਆਂ ਚਾਰ, ਮੇਲ ਕੈਂਡੀਡੇਟ ਚਾਰ ਤੇ ਫੀਮੇਲ ਕੈਂਡੀਡੇਟ ਦੋ, ਟੋਟਲ ਛੇ ਪੋਸਟਾਂ ਹਨ। ਰਾਮਦਾਸੀ ਐਂਡ ਅਦਰ ਦੀਆਂ ਤਿੰਨ ਤੇ ਫੀਮੇਲ ਕੈਂਡੀਡੇਟ ਦੀਆਂ ਦੋ, ਟੋਟਲ ਪੰਜ ਪੋਸਟਾਂ ਹਨ। ਬੀਸੀ ਦੇ ਵਿੱਚ ਤਿੰਨ ਮੇਲ ਕੈਂਡੀਡੇਟ, ਦੋ ਫੀਮੇਲ ਕੈਂਡੀਡੇਟ, ਟੋਟਲ ਪੰਜ ਪੋਸਟਾਂ। ਐਕਸ ਸਰਵਿਸਮੈਨ ਦੀਆਂ ਜਨਰਲ 'ਚ ਦੋ, ਦੋ ਹੀ ਕੈਂਡੀਡੇਟ ਫੀਮੇਲ ਕੈਂਡੀਡੇਟ ਹੋਣਗੇ, ਚਾਰ ਰਿਕਰੂਟਮੈਂਟ ਇਹਨਾਂ ਦੀ ਬਣਦੀ ਹੈ। ਤੇ ਇਸ ਤਰ੍ਹਾਂ ਤੁਸੀਂ ਆਪਣੀ ਕੈਟਾਗਰੀ ਦੇ ਅਕੋਰਡਿੰਗ ਹੈ, ਫਰੀਡਮ ਫਾਈਟਰ ਸਪੋਰਟਸ ਪਰਸਨ ਹੈ, ਫਰੀਡਮ ਫਾਈਟਰ ਹੈ, ex service E W S economic weaker section ਹੈ, ਇਸ ਦੇ ਵਿੱਚ ਤਿੰਨ ਮੇਲ ਤੇ ਦੋ ਫੀਮੇਲ ਕੈਂਡੀਡੇਟ ਨੇ। ਟੋਟਲ ਜੋ ਮੇਲ ਹੈ ਉਹ ਬੱਤੀ ਤੇ ਫੀਮੇਲ ਸੋਲਾਂ। ਇਹ ਜੋ ਪੋਸਟਾਂ ਨੇ ਟੋਟਲ ਅਠਤਾਲੀ ਪੋਸਟਾਂ ਇਹਨਾਂ ਨੂੰ ਮਿਲਾ ਕੇ ਬਣਦੀਆਂ ਹਨ। ਅਤੇ ਇਸ ਵਿੱਚ ਜੋ ਕੈਂਡੀਡੇਟ ਦੀ ਯੋਗਤਾ, ਉਹ ਘੱਟ ਤੋਂ ਘੱਟ ਅੱਠਵੀਂ ਜ਼ਰੂਰੀ ਹੈ। ਅਗਰ ਕੈਂਡੀਡੇਟ ਦੇ ਕੋਲ ਕੋਈ ਅੱਠਵੀਂ ਜਮਾਤ ਦਾ ਸਰਟੀਫਿਕੇਟ ਨਹੀਂ ਹੈ ਜਾਂ ਅੱਠਵੀਂ ਪਾਸ ਨਹੀਂ ਕੀਤੀ ਹੈ ਉਸਨੇ, ਉਸ ਕੇਸ ਦੇ ਵਿੱਚ ਕੈਂਡੀਡੇਟ ਨੂੰ ਪੰਜਾਬੀ ਦਾ ਇੱਕ ਟੈਸਟ ਦੇਣਾ ਜ਼ਰੂਰੀ ਹੋਵੇਗਾ ਅਤੇ ਉਸ ਵਿੱਚ ਉਸਦੇ ਘੱਟੋ ਘੱਟ ਪੰਜਾਹ ਪਰਸੈਂਟ ਨੰਬਰ ਆਉਣੇ ਲਾਜ਼ਮੀ ਹਨ। ਮਤਲਬ ਕਿ ਤੁਸੀਂ ਅਗਰ ਅੱਠਵੀਂ ਕਲਾਸ ਵੀ ਤੁਹਾਡੇ ਪਾਸ ਨਹੀਂ ਹੈ, ਤਾਂ ਤੁਸੀਂ ਇਹ ਪੇਪਰ ਦੇ ਕੇ ਇਹਨਾਂ ਜੋਬ ਦੇ ਲਈ ਐਪਲੀਕੇਬਲ ਹੋ ਸਕਦੇ ਹੋ। ਅਤੇ ਇਸ ਤਰ੍ਹਾਂ ਕੈਂਡੀਡੇਟ ਨੂੰ ਨੈਕਸਟ ਉਹਨਾਂ ਦੇ ਤਜਰਬੇ ਦੇ ਅਨੁਸਾਰ, ਅਗਰ ਉਸਨੇ ਕਿਸੇ ਸਰਕਾਰੀ ਜਾਂ ਅਰਧ ਸਰਕਾਰੀ ਕਿਸੇ ਡਿਪਾਰਟਮੈਂਟ ਦੇ ਵਿੱਚ ਬੇਲਦਾਰ ਦੇ ਤੌਰ 'ਤੇ ਕੰਮ ਕੀਤਾ ਅਤੇ ਉਸ ਪਾਸ ਕੋਈ ਤਜਰਬਾ ਹੈ, ਤਾਂ ਉਸ ਨੂੰ ਇੱਕ ਤੋਂ ਤਿੰਨ ਸਾਲ ਦੇ ਲਈ ਪੰਜ ਅੰਕ, ਤਿੰਨ ਤੋਂ ਸੱਤ ਸਾਲ ਦੇ ਲਈ ਦਸ ਅੰਕ, ਸੱਤ ਤੋਂ ਦਸ ਸਾਲ ਤੱਕ ਦੇ ਤਜਰਬੇ ਵਾਲੇ ਕੈਂਡੀਡੇਟ ਨੂੰ ਪੰਦਰਾਂ ਅਤੇ ਦਸ ਸਾਲ ਤੋਂ ਵੱਧ ਅਗਰ ਕਿਸੇ ਕੈਂਡੀਡੇਟ ਕੋਲ ਤਜਰਬਾ, ਤਾਂ ਉਸਨੂੰ ਉਸਦੇ ਵੀਹ ਅੰਕ ਮਿਲਣਗੇ। ਅਤੇ ਜੋ ਇਸ ਦੇ ਲਈ ਹੋਰ ਜ਼ਰੂਰੀ ਸ਼ਰਤਾਂ ਹੈ, ਉਹ ਸਭ ਤੋਂ ਪਹਿਲਾਂ ਤਾਂ ਪੰਜਾਬ ਦਾ ਇੱਕ ਉਹ ਪੱਕਾ ਵਸਨੀਕ ਹੋਣਾ ਚਾਹੀਦਾ ਹੈ ਅਤੇ ਉਮੀਦਵਾਰ ਤੋਂ ਬੇਲਦਾਰ ਦਾ ਕੰਮ ਲਿਆ ਜਾਵੇਗਾ ਅਤੇ ਜੋ ਉਮੀਦਵਾਰ ਇਸ ਦੀਆਂ ਸ਼ਰਤਾਂ ਪੂਰੀਆਂ ਕਰਦੇ ਹੋਣਗੇ, ਉਹਨਾਂ ਉਮੀਦਵਾਰਾਂ ਨੂੰ ਹੀ ਯੋਗ ਮੰਨਿਆ ਜਾਵੇਗਾ। ਅਤੇ ਜੋ ਮੈਰਿਟ ਹੈ, ਉਹ ਇੱਕ ਸਾਂਝੀ ਮੈਰਿਟ ਲਿਸਟ ਬਣਾਈ ਜਾਵੇਗੀ ਕੈਟਾਗਰੀ ਦੇ ਅਕੋਰਡਿੰਗ। ਅਗਰ ਕਿਸੇ ਦੀ ਉਮਰ ਜ਼ਿਆਦਾ, ਤਾਂ ਉਸ ਨੂੰ ਪ੍ਰੈਫਰੈਂਸ ਦਿੱਤੀ ਜਾਵੇਗੀ ਅਤੇ ਅਗਰ ਅੰਕਾਂ ਦੀ ਸਮਾਨਤਾ ਪਾਈ ਜਾਂਦੀ ਹੈ, then ਉਸ ਕੇਸ ਦੇ ਵਿੱਚ ਜੋ ਵੱਧ ਯੋਗਤਾ ਵਾਲਾ ਜੋ ਕੈਂਡੀਡੇਟ ਹੈ, ਉਸ ਨੂੰ ਮੈਰਿਟ ਲਿਸਟ ਵਿੱਚ ਉੱਪਰ ਰੱਖਿਆ ਜਾਵੇਗਾ। ਅਤੇ ਇਸ ਦੇ ਲਈ ਤੁਸੀਂ ਆਪਣਾ ਜੋ ਫੋਰਮ ਹੈ, ਉਹ ਫਿਲ ਕਰਨਾ ਹੈ। ਫੋਰਮ ਦੇ ਲਈ ਇੱਕ ਵਾਰੀ ਨਜ਼ਰ ਮਾਰ ਲਓ। ਸਭ ਤੋਂ ਪਹਿਲਾਂ ਕੈਂਡੀਡੇਟ ਦਾ ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਇਸ ਦੇ ਲਈ ਜਨਮ ਮਿਤੀ ਦੇ ਲਈ ਪ੍ਰੂਫ ਤੁਹਾਡਾ ਜ਼ਰੂਰੀ ਚਾਹੀਦਾ ਹੈ। ਉਮਰ, ਇਸ ਦੇ ਲਈ ਪ੍ਰੂਫ ਤੁਹਾਡਾ ਚਾਹੀਦਾ ਹੈ। ਜਨਮ ਸਥਾਨ, ਘਰ ਦਾ ਪੱਕਾ ਪਤਾ ਅਤੇ ਇਸ ਦੇ ਲਈ ਤੁਹਾਡਾ ਐਡਰੈਸ ਪ੍ਰੂਫ, ਇੱਕ ਫੋਨ ਨੰਬਰ, ਕੈਟਾਗਰੀ ਸਬੂਤ ਜੋ ਤੁਹਾਡਾ ਹੈ, ਇਹ ਡਾਕੂਮੈਂਟ ਨਾਲ ਹੀ ਮੈਂਸ਼ਨ ਕੀਤੇ ਨੇ ਕਿ ਇਹ ਜਿਹੜੀ ਕੈਟਾਗਰੀ ਦੇ ਅਕੋਰਡਿੰਗ ਸਬੂਤ ਨੱਥੀ ਹੈ, ਇਹ ਤੁਹਾਡੇ ਪ੍ਰੂਫ ਨਾਲ ਫੋਟੋਕਾਪੀ ਇਸ ਦੀਆਂ ਅਟੈਸਟਡ ਲੱਗਣਗੀਆਂ। ਵਿੱਦਿਅਕ ਯੋਗਤਾ ਦੀ ਲੱਗਣਗੀਆਂ, ਜੋ ਕੈਂਡੀਡੇਟ ਦੇ ਕੋਲ ਕੁਆਲੀਫਿਕੇਸ਼ਨ ਹੈ, ਕਿੰਨੇ ਨੰਬਰ ਹੈ, ਕਿੰਨਿਆਂ ਵਿੱਚੋਂ ਇਹਦੇ ਕਿੰਨੇ ਪਰਸੈਂਟੇਜ ਹੈ, ਸਾਰੀ ਕੈਂਡੀਡੇਟ ਨੂੰ ਲਿਸਟ ਬਣਾਉਣੀ ਹੋਵੇਗੀ। ਅਤੇ ਲਾਸਟ ਆਪਣੇ ਕੈਂਡੀਡੇਟ ਨੇ ਸਾਈਨ ਕਰਕੇ ਫੋਨ ਨੰਬਰ ਲਿਖ ਕੇ ਇਹ ਜੋ ਰਿਕਰੂਟਮੈਂਟ ਹੈ, ਬਾਈ ਪੋਸਟ ਇਸ ਵਿੱਚ ਕੋਈ ਵੀ ਐਪਲੀਕੇਸ਼ਨ ਨਹੀਂ ਮੰਨੀ ਜਾਵੇਗੀ ਤੇ ਇਹਨਾਂ ਨੂੰ ਰੂਮ ਨੰਬਰ ਅੱਠ, Office, Municipal Corporation, near Sunny Tower, Court Road, Moga, ਇੱਥੇ ਇਹ ਐਪਲੀਕੇਸ਼ਨਾਂ ਤੁਹਾਡੀਆਂ ਜਮ੍ਹਾਂ ਹੋਣਗੀਆਂ। ਤੇ ਕਲੀਅਰਲੀ ਹੈ ਕਿ ਕੋਈ ਵੀ ਆਨਲਾਈਨ ਜਾਂ ਸਪੀਡ ਪੋਸਟ ਅਰਜ਼ੀਆਂ ਉਹ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਿਰਫ ਬੇਲਦਾਰਾਂ ਦੀ ਭਰਤੀ ਲਈ ਅਰਜ਼ੀਆਂ ਦਸਤੀ, ਮਤਲਬ ਹੱਥੀਂ ਜੋ ਜਮ੍ਹਾਂ ਕਰਵਾਈਆਂ ਜਾਣਗੀਆਂ, ਉਹ ਹੀ ਮੰਨੀਆਂ ਜਾਣਗੀਆਂ। ਇਸ ਲਈ ਜੋ ਲਾਸਟ ਡੇਟ ਹੈ ਇਸ ਦੀ, ਇੱਕ ਜਨਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਆਪਣੀਆਂ ਅਰਜ਼ੀਆਂ ਡਿਪਾਰਟਮੈਂਟ ਨੂੰ ਪਹੁੰਚਦੀਆਂ ਕਰਨੀਆਂ ਹਨ। ਤੇ ਜੋ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਜਲਦੀ ਸ਼ੇਅਰ ਕਰ ਦੇਣਾ, ਕਿਉਂਕਿ ਟਾਈਮ ਇਸ ਦੇ ਲਈ ਬਹੁਤ ਥੋੜ੍ਹਾ। ਇੱਕ ਜਨਵਰੀ ਤੋਂ ਪਹਿਲਾਂ ਤੁਸੀਂ ਇਸ ਨੂੰ ਮਿਊਨਿਸਪਲ ਕੌਂਸਲ, ਨਗਰ ਨਿਗਮ ਦੇ ਵਿੱਚ ਮੋਗਾ ਵਿਖੇ ਪਹੁੰਚਾਉਣਾ ਹੈ। ਅੱਜ ਦੀ ਇਸ ਵੀਡੀਓ 'ਚ ਇੰਨਾ ਹੀ। ਸਤਿ ਸ਼੍ਰੀ ਅਕਾਲ ਦੋਸਤੋ।